ਕਿਸੇ ਚੀਜ਼ ਦੀ ਪ੍ਰਾਪਤੀ ਦੀ ਇੱਛਾ ਹੋਣੀ ਜਾਂ ਉਸ ਨੂੰ ਹਾਸਲ ਕਰਨ ਵਾਸਤੇ ਉੱਦਮ ਕਰਨਾ ਕੋਈ ਮਾੜੀ ਗੱਲ ਨਹੀਂ, ਪਰ ਕਈ ਵਾਰ ਇਹ ਚੀਜ਼ਾਂ ਹਾਸਲ ਕਰਨ ਲਈ ਬੰਦਾ ਆਪਣੇ ਮਿਆਰ ਤੋਂ ਥੱਲੇ ਵੀ ਡਿੱਗਦਾ ਹੈ। ਸਮੱਸਿਆ ਉਦੋਂ ਖੜ੍ਹੀ ਹੁੰਦੀ ਹੈ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਟੇਢੇ ਢੰਗ ਨਾਲ ਇਹ ਚੀਜ਼ਾਂ ਹਾਸਲ ਕਰਨੀਆਂ। ਹਰ ਮਨੁੱਖ ਦੀ ਇੱਛਾ ਹੈ ਕਿ ਜੀਵਨ ਜਿਊਣ ਵਾਸਤੇ ਉਸ ਦੇ ਕੋਲ ਸਹੂਲਤਾਂ ਹੋਣ, ਤੇ ਸਹੂਲਤਾਂ ਨੂੰ ਇਕੱਠਿਆਂ ਕਰਨ ਵਾਸਤੇ ਬੰਦਾ ਕੋਸ਼ਿਸ਼ ਕਰਦਾ ਹੈ, ਮਿਹਨਤ ਕਰਦਾ ਹੈ, ਸਟਰਗਲ ਕਰਦਾ ਹੈ। ਵੈਸੇ ਤੇ ਤੁਸੀਂ ਦੇਖੋ ਕਿੰਨੀ ਅਜਬ ਖੇਡ ਹੈ, ਸੁਖੀ ਹੋਣ ਵਾਸਤੇ ਬੰਦਾ ਰੋਜ਼ ਦੁਖੀ ਹੁੰਦਾ ਹੈ। ਇਹ ਚਾਹੁੰਦਾ ਵੀ ਜ਼ਿੰਦਗੀ ਸੁੱਖਾਂ ਨਾਲ ਭਰੇਗੀ, ਇਹ ਸਹੂਲਤ ਮਿਲੇਗੀ ਤੇ ਮੈਂ ਸੁਖੀ ਹੋ ਜਾਵਾਂਗਾ। ਪਰ ਕਿਸੇ ਸਹੂਲਤ ਨੂੰ ਹਾਸਲ ਕਰਨ ਵਾਸਤੇ ਬੰਦਾ ਦੁੱਖ ਵੀ ਸਹਿੰਦਾ ਹੈ, ਕਸ਼ਟ ਵੀ ਸਹਿੰਦਾ ਹੈ, ਤਕਲੀਫ ਵੀ ਝੱਲਦਾ ਹੈ। ਭਾਵੇਂ ਉਹ ਸਹੂਲਤ ਬੜਾ ਥੋੜ੍ਹਾ ਸਮਾਂ ਆਪਾਂ ਹੰਢਾਉਂਦੇ ਹਾਂ, ਕਈ ਵਾਰ ਬਹੁਤ ਥੋੜ੍ਹਾ ਸਮਾਂ, ਪਰ ਉਹਨੂੰ ਪ੍ਰਾਪਤ ਕਰਨ ਵਾਸਤੇ ਬੜਾ ਲੰਬਾ ਸਮਾਂ ਲੱਗ ਜਾਂਦਾ ਹੈ, ਬੜੀ ਮਿਹਨਤ ਲੱਗਦੀ ਹੈ, ਬੜਾ ਦੁੱਖ ਝੱਲਣਾ ਪੈਂਦਾ, ਤਕਲੀਫ ਸਹਿਣੀ ਪੈਂਦੀ ਹੈ। ਅਤੇ ਜਦੋਂ ਸਹੂਲਤ ਮਿਲਦੀ ਹੈ, ਬਹੁਤ ਥੋੜ੍ਹਾ ਸਮਾਂ ਉਹਨੂੰ ਹੰਢਾਇਆ ਜਾਂਦਾ। ਬਹੁਤ ਕੀਮਤੀ ਚੀਜ਼ਾਂ ਐਸੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਆਪਾਂ ਵਰਤਦੇ ਬਹੁਤ ਘੱਟ ਹਾਂ, ਪਰ ਹਾਸਲ ਕਰਨ ਲਈ ਜ਼ਿੰਦਗੀ ਦੇ ਕੀਮਤੀ ਸਾਲ ਲੱਗ ਜਾਂਦੇ ਨੇ। ਬੜੀ ਘਾਲਣਾ ਲੱਗਦੀ ਹੈ, ਬੜੀ ਮਿਹਨਤ, ਬੜਾ ਦੁੱਖ ਸਹਿੰਦਾ ਬੰਦਾ, ਭੁੱਖ ਨੀਂਦਰਾ ਕਈ ਕੁਝ ਝੱਲਦਾ। ਪਰ ਇੱਕ ਤਾਂਘ ਹੈ ਬੰਦੇ ਅੰਦਰ ਵੀ ਇਹ ਚੀਜ਼ ਮੇਰੇ ਕੋਲ ਹੋਵੇ। ਸੋ ਹੁੰਦੀ ਹੈ, ਭਾਵੇਂ ਵਰਤੀ ਜਾਏ, ਥੋੜ੍ਹੀ ਵਰਤੀ ਜਾਏ, ਨਾ ਵਰਤੀ ਜਾਏ, ਪਰ ਹੋ ਜਾਏ। ਇੱਕ ਤੋਂ ਇਹ ਪੱਖ ਹੈ ਜੀਵਨ ਦਾ। ਦੂਜਾ ਪਹਿਲੂ ਇਹ ਹੈ ਵੀ ਬੰਦਾ ਇਹ ਸਾਰੀਆਂ ਚੀਜ਼ਾਂ ਨੂੰ ਹਾਸਲ ਕਰਨ ਦੀ ਦੌੜ ਇਸ ਕਰਕੇ ਵੀ ਰੱਖਦਾ ਹੈ ਕਿ ਅਸੀਂ ਸਾਰੇ ਇੱਕ ਦੂਜੇ ਵੱਲ ਵੇਖ ਕੇ ਜੀਵਨ ਜਿਊਣ ਦੀ ਆਦਤ ਪਾ ਚੁੱਕੇ ਹਾਂ। ਉਸ ਕੋਲ ਇਹ ਹੈ, ਮੇਰੇ ਕੋਲ ਕਿਉਂ ਨਹੀਂ? ਅਸੀਂ ਇਸ ਚੀਜ਼ ਨੂੰ ਨਹੀਂ ਵਿਚਾਰਦੇ ਵੀ ਉਹਦੇ ਕੰਮ ਆ ਰਹੀ ਹੈ ਇਹ ਚੀਜ਼ ਕਿ ਨਹੀਂ ਆ ਰਹੀ, ਪਰ ਮੇਰੇ ਕੋਲ ਕਿਉਂ ਨਹੀਂ, ਉਹਦੇ ਕੋਲ ਹੈ। ਤੋ ਜਦੋਂ ਅਸੀਂ ਆਸੇ-ਪਾਸੇ ਝਾਤ ਮਾਰ ਕੇ ਦੌੜ ਲਾਉਂਦੇ ਹਾਂ, ਉਸ ਵੇਲੇ ਫਿਰ ਕੋਈ ਵੀ ਨਹੀਂ, ਇੱਕ ਇੱਕ ਦੂਜੇ ਵੱਲ ਵੇਖ ਕੇ ਹਰ ਕੋਈ ਭੱਜਣਾ ਚਾਹੁੰਦਾ ਹੈ, ਰੁਕਣਾ ਕੋਈ ਨਹੀਂ ਚਾਹੁੰਦਾ। ਉਹਨੂੰ ਲੱਗਦਾ ਮੈਂ ਹਾਰ ਜਾਵਾਂਗਾ, ਪਛੜ ਜਾਵਾਂਗਾ, ਪਿੱਛੇ ਰਹਿ ਜਾਵਾਂਗਾ। ਇਹ ਚੀਜ਼ਾਂ ਵੀ ਵਿਚਾਰਨ ਵਾਲੀਆਂ ਹੁੰਦੀਆਂ ਨੇ।
ਤੀਜੀ ਗੱਲ ਇਹ ਹੈ ਕਿ ਉਹਨਾਂ ਸਹੂਲਤਾਂ ਦੀ ਲੋੜ ਵੀ ਹੁੰਦੀ, ਕੁਝ ਚੀਜ਼ਾਂ ਦੀ ਲੋੜ ਹੁੰਦੀ ਹੈ ਸਦਾ ਜੀਵਨ 'ਚ, ਉਹਨਾਂ ਦੇ ਲਈ ਬੰਦੇ ਨੂੰ ਯਤਨ ਕਰਨਾ ਪੈਂਦਾ ਹੈ, ਕੋਸ਼ਿਸ਼ ਕਰਨੀ ਪੈਂਦੀ ਹੈ। ਬੰਦਾ ਕਈ ਵਾਰ ਇਹਨਾਂ ਚੀਜ਼ਾਂ ਨੂੰ ਹਾਸਲ ਕਰਕੇ ਵੀ ਸੰਤੁਸ਼ਟ ਕਿਉਂ ਨਹੀਂ, ਖੁਸ਼ ਕਿਉਂ ਨਹੀਂ, ਪ੍ਰਸੰਨ ਕਿਉਂ ਨਹੀਂ? ਜਿਸ ਖੁਸ਼ੀ, ਤਸੱਲੀ ਔਰ ਖੁਸ਼ਹਾਲੀ ਦੀ ਉਮੀਦ ਨਾਲ ਬੰਦੇ ਨੇ ਇੰਨਾ ਐਫਰਟ ਕੀਤਾ ਹੈ, ਇੰਨਾ ਯਤਨ ਕੀਤਾ ਹੈ, ਉਹ ਚੀਜ਼ਾਂ ਇਹਨੂੰ ਮਿਲੀਆਂ ਕਿਉਂ ਨਹੀਂ? ਵਿਚਾਰਨ ਵਾਲੀ ਗੱਲ ਹੈ। ਜੇ ਨਹੀਂ ਮਿਲੀਆਂ ਤਾਂ ਇਸ ਦਾ ਮਤਲਬ ਹੈ ਇਹਦੀ ਘਾਲਣਾ ਦੇ ਉੱਤੇ ਤਾਂ ਸ਼ੱਕ ਨਹੀਂ ਨਾ ਕੀਤਾ ਜਾ ਸਕਦਾ। ਯਤਨ ਤੇ ਇਹਨੇ ਬਹੁਤ ਕੀਤਾ ਪਰ ਇਹ ਭੁਲੇਖੇ ਵਿੱਚ ਰਿਹਾ। ਉਹ ਸੁੱਖ, ਉਹ ਖੁਸ਼ਹਾਲੀ ਸ਼ਾਇਦ ਉਹਨਾਂ ਚੀਜ਼ਾਂ ਵਿੱਚ ਨਹੀਂ ਸੀ, ਉਹ ਕਿਤੇ ਹੋਰ ਸੀ। ਪਰ ਇਸ ਨੇ ਖੋਜੀ ਗਲਤ ਜਗ੍ਹਾ ਦੇ ਉੱਤੇ, ਤਲਾਸ਼ੀ ਗਲਤ ਜਗ੍ਹਾ ਦੇ ਉੱਤੇ, ਨਿਗਾਹ ਗਲਤ ਜਗ੍ਹਾ ਤੇ ਰੱਖੀ ਵੀ ਇੱਥੋਂ ਮਿਲੇਗੀ। ਦੂਜਾ ਪਹਿਲੂ ਇਸ ਗੱਲ ਦਾ ਇਹ ਹੈ ਵੀ ਇਹਨਾਂ ਚੀਜ਼ਾਂ ਨੂੰ ਹਾਸਲ ਕਰਨ ਵਾਸਤੇ ਮਨੁੱਖ ਨੇ ਟੇਢੇ ਰਸਤੇ ਦੀ ਚੋਣ ਕੀਤੀ। ਆਪਣੇ ਇਨਸਾਨੀ ਮਿਆਰ, ਇਨਸਾਨੀ ਗੁਣਾਂ ਦਾ ਤਿਆਗ ਕਰਕੇ ਇਸ ਨੇ ਬਦੀ ਦਾ ਰਾਹ ਚੁਣਿਆ, ਕਿਉਂਕਿ ਮੁਕਾਬਲੇਬਾਜ਼ੀ ਸੀ, ਅੰਦਰ ਇੱਕ ਭੁੱਖ ਸੀ, ਤ੍ਰਿਸ਼ਨਾ ਸੀ, ਲੋਭ ਹਾਵੀ ਸੀ, ਮੋਹ ਦੇ ਖਿੱਚੇ ਹੋਏ ਨੇ ਆਪਣੇ ਇਨਸਾਨੀ ਗੁਣਾਂ ਦਾ ਤਿਆਗ ਕੀਤਾ।